ਰਾਜਪੁਰਾ ਦੇ ਜੈਸਪਰ ਚੌਕ ਦੇ ਕੋਲ ਖੜੇ ਆ ਇੱਕ ਪਾਸੇ ਐਸਓਐਸ ਹੈ ਤੇ ਦੂਸਰੇ ਪਾਸੇ ਆਈਟੀਆਈ ਹੈ ਸੋ ਐਸਕੇਟੀ ਸਟਾਲ ਤੇ ਰਾਤੀ ਚੋਰੀ ਹੋਈ ਹੈ ਚੋਰਾ ਦੇ ਹੌਸਲੇ ਇੰਨੇ بلند ਹੋ ਚੁੱਕੇ ਆ ਕਿ ਇਹ ਇੰਨੀ ਪੀੜਪਾੜ ਵਾਲਾ ਇਲਾਕਾ ਹੈ ਇਸ ਰੋਡ ਜਿਹੜੀ ਹੈ ਰਾਜਪੁਰੇ ਨੂੰ ਕਨੈਕਟ ਕਰਦੀ ਹੈ ਮੇਨ ਹਾਈਵੇ ਤੋਂ ਤੇ ਇੱਥੇ ਵੀ ਚੋਰੀ ਹੋਣਾ ਬਹੁਤ ਇੱਕ ਸ਼ਰਮਨਾਕ ਜਿਹੜੀ ਹੈ ਗੱਲ ਮੰਨੀ ਜਾ ਰਹੀ ਹੈ ਚੋਰਾ ਦੇ ਹੌਸਲੇ ਇੰਨੇ بلند ਆ ਕਿ ਉਹ ਉਹ ਸਾਹ ਪੁਲਿਸ ਨੂੰ ਨੱਕ ਚੜਾ ਰਹੇ ਆ ਕਿ ਦੇਖੋ ਅਸੀਂ ਚੋਰੀ ਕਰ ਰਹੇ ਆ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ ਸੋ ਇਹਦੀ ਸਭ ਤੋਂ ਵੱਡੀ ਮਿਸਾਲ ਹੈ ਚੌਕ ਪਹਿਲਾ ਕੈਮਰਾਮੈਨ ਦਿਖਾਨਗੇ ਚੌਂਕ ਇਹ ਇਨਾ ਵਿਅਸਤ ਚੌਂਕ ਹੈ ਕਿ ਉਰੇ ਹਰ ਟਾਈਮ 24 ਘੰਟੇ ਜਿਹੜਾ ਹੈ ਭੀੜ-ਪਾੜ ਰਹਿੰਦੀ ਹੈ ਤੇ 24 ਘੰਟੇ ਜਿਹੜਾ ਹੈ ਉਰੇ ਲੋਕਾਂ ਦਾ ਆਣਾ ਜਾਣਾ ਰਹਿੰਦਾ ਹੈ ਫੇਰ ਵੀ ਉਰੇ ਚੋਰੀ ਹੋਣਾ ਇੱਕ ਖੋਖੇ ਤੇ ਬਹੁਤ ਵੱਡੀ ਗੱਲ ਹੈ ਸੋ ਤੁਸੀਂ ਪਹਿਲਾਂ ਤੁਹਾਨੂੰ ਦਿਖਾ ਦਮੇ ਇਹ ਐਸਕੇਟੀ ਸਟਾਲ ਹੈ ਇਹਦਾ ਰਾਤੀ ਚੋਰਾਂ ਨੇ ਤੁਸੀਂ ਦੇਖ ਸਕਦੇ ਹੋ ਚੋਰਾਂ ਨੇ ਇਹ ਤਾਲਾ ਤੋੜਿਆ ਦੁਕਾਨ ਦਾ ਇਹ ਜਿਹੜਾ ਬਣਾਇਆ ਹੋਇਆ ਇਹਨਾਂ ਨੇ ਤੇ ਅੰਦਰ ਪਿਆ ਸਿਲੰਡਰ ਦੋ ਸਿਲੰਡਰ ਸਮਾਨ ਸੋਡੇ ਜਿੰਨਾ ਵੀ ਸਮਾਨ ਸੀਗਾ ਅੰਦਰ ਪਿਆ ਸੀ ਦੁਕਾਨ ਦੇ ਅੰਦਰ ਜੋ ਇੱਕ ਗਰੀਬ ਆਦਮੀ ਹੌਲੀ-ਹੌਲੀ ਕਰਕੇ ਜਿਹੜਾ ਇਕੱਠਾ ਕਰਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਇਹ ਚੋਰ ਇੱਕ ਮਿੰਟ ਤੋਂ ਪਹਿਲਾਂ ਜਿਹੜਾ ਹੈ ਉਹ ਤੋਂ ਚੋਰੀ ਕਰਕੇ ਲੈ ਜਾਂਦੇ ਆ ਤੇ ਪੁਲਿਸ ਨੂੰ ਸਭ ਤੋਂ ਵੱਡੀ ਗੱਲ ਹੈ ਪੁਲਿਸ ਨੂੰ ਢੇਂਗਾ ਦਿਖਾਣਦੇ ਆ ਕਿ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ ਸੋ ਰਾਜਪੁਰੇ ਚ ਹੋ ਵੀ ਇਸ ਤਰ੍ਹਾਂ ਹੀ ਰਿਹਾ ਹੈ ਕਿ ਲਗਾਤਾਰ ਚੋਰੀ ਦੀ ਵਾਰਦਾਤਾਂ ਵੱਧੀਆਂ ਜਾ ਰਹੀਆਂ ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਬਿਲਕੁਲ ਕੁਝ ਨਹੀਂ ਕਰ ਪਾ ਰਿਹਾ ਉਹ ਬਿਲਕੁਲ ਸੁੱਤਾ ਪਿਆ ਹੈ ਤੁਸੀਂ ਦੇਖ ਸਕਦੇ ਹੋ ਕਿ ਚੋਰੀਆਂ ਲਗਾਤਾਰ ਜਿਹੜੀਆਂ ਹੋ ਰਹੀਆਂ ਗਰੀਬ ਆਦਮੀ ਦੀ ਚੋਰੀ ਹੋਈ ਹੈ ਬਹੁਤ ਜ਼ਿਆਦਾ ਜਿਹੜਾ ਹੈ ਇੱਕ ਸ਼ਰਮਨਾਕ ਜਿਹੜੀ ਗੱਲ ਆਪਾਂ ਦੱਸੀ ਜਾ ਰਹੀ ਹੈ ਇਹ ਹੈਗੇ ਇਹਨਾਂ ਤੋਂ ਆਪਾਂ ਪੂਰੀ ਗੱਲ ਪੁੱਛ ਲੈਨੇ ਆ ਕੀ ਨਾਮ ਹੈ ਆਪ ਸਰ ਮੈਂ ਮੈਂ ਸ਼ਕਤੀ ਕੁਮਾਰ ਹਾਂ ਜੀ ਐ ਸ਼ਕਤੀ ਕਿਤਨੇ ਵਜੇ ਦੁਕਾਨ ਬੰਦ ਕਰਕੇ ਸਰ ਮੈਂ ਸ਼ਾਮ ਨੂੰ 7 ਵਜੇ ਦੁਕਾਨ ਬੰਦ ਕਰਕੇ ਆ ਸੇ ਗਿਆ ਥਾ ਅੱਛਾ ਕੀ ਕੀ ਸਮਾਨ ਪੜਾ ਥਾ ਸਰ ਬੀੜੀ ਸਿਕਟੇ ਸੀ ਗੈਸ ਸੈਂਟਰ ਇੱਥੇ ਤੋਰ ਟੋਫੀ ਬਿਸਕਟ ਵਗੈਰਾ ਜੋ ਜੋ ਕੁਰਕਰ ਵਗੈਰਾ ਉੱਥੇ ਸਭ ਖਤਮ ਸਭ ਚੱਕ ਲਏ ਅੱਛਾ ਅੱਛਾ ਕੀ ਸਿਲੰਡਰ ਵਗੈਰਾ ਵੀ ਹਾਂਜੀ ਦੋ ਸਿਲੰਡਰ ਵੀ ਥੇ ਸਰ ਗੱਲਾਂ ਵੀ ਤਾਂ ਬੈਟਰੀ ਤੋਂ ਚੱਲ ਮੈਂ ਆਪ ਚਾਰਜਿੰਗ ਕਰਨੇ ਕੇ ਲਈ ਘਰ ਲੈ ਜਾਤਾ ਹਾਂ ਲਾਈਟ ਮੇਰੇ ਪਾਸ ਹੈ ਨਹੀਂ ਸਰ ਹਾਂਜੀ ਹਾਂਜੀ ਤਾਂ ਇਸ ਕਰਕੇ ਮੈਂ ਤੇ ਵੀ बैठरी रखनी पड़ती आप इतने है हो तो मैं सात बजे तक सर लास्ट सात तो बजे तक यहाँ पे तो पूरा चहल पहले यहाँ चोरी हो, हो गई सर अब ये रात को दो बजे काम हुआ या बारह सौ दो के बीच में हुआ काम इतना पता कि इसके सब बंदे सोते हैं और उनका हौसले इतने की वो ट्रैकिंग करते हैं देखते हैं कौन क्या क्या रख रह रहा है अब मैं अकेला आदमी इतना समान कहाँ लेके जाऊँ पुलिस प्रशासन की पीसीआर वगैरह भी आती कभी देखी है सर मैंने महीने में एक दिन देखी बस वो भी सुबह छह बजे देखी है रात को हम भी काउंट कर देखते हैं पहले तो आवाज़ें भी आती थी अब तो आवाज़ें भी नहीं आती है यहाँ पी सी आर घूम रही है तो मतलब पुलिस प्रशासन का बिल्कुल कोई है। कोई भी ध्यान नहीं सर परसू सोच पता लगा किसी ने यहाँ पे जिंदा के पास में कोई गाड़ी खोले थे तो तो बंदे ने फोन करके ना उन, उनको पकड़ा है लेकिन अब क्या पता है कहाँ है उनकी गाड़ी बच गई और गरीब आदमी का ये हाल बाकी इनको तो कोई हल करें सर देखो नीना मित्र साथ में बैठे हैं इनके पास में ये इनके पास में ये काम हो रहा है कहाँ से निकलते हैं यही से निकलते हैं मित्ता भी निकलती सर और साथ में कोर्ट कचहरी है ਬਿਲਕੁਲ ਵੀਆਈਪੀ ਚੋਕੇ ਵੀ ਸਭ ਇਤਨੇ ਵੱਡੇ ਵੱਡੇ ਕੋਠੀ ਐ ਫਿਰ ਵੀ ਚੋਰੀ ਹੁੰਦੀ ਹੈ ਫਿਰ ਵੀ ਚੋਰੀ ਹੈ ਅਬ ਬੈਕਸਾਈਡ ਆਈਟੀਆ ਹੀ ਹੈ ਸਾਹਮਣੇ ਸਸ ਮਾਨ ਸਰ ਆਪ ਦੇਖੋ ਗਰੀਬ ਆਦਮੀ ਕੇ ਅਗੇ ਦੀਨਾ ਮੁਸ਼ਕਿਲ ਕਰਦੇਗੇ ਤਾਂ ਫਿਰ ਅਮੀਰ ਆਦਮੀ ਕੇ ਤਾਂ ਮੁਸ਼ਕਿਲ ਹੋ ਜਾਏਗਾ ਤਾਂ ਗਰੀਬ ਆਦਮੀ ਜੋ ਮਿਹਨਤ ਕਰਕੇ ਨਿਕਾਲਣ ਦੇਗੇ ਤਾਂ ਫਿਰ ਇਹਹੀ ਰਸਤਾ ਪਾ ਅਪਣਾਏਗਾ ਵੀ ਫੇਰ ਤਾਂ ਪਾਲਨੇ ਆ ਬੱਚੋਗੇ ਸਰਦਾਰ ਜੀ ਕੀ ਕਹਿਣਾ ਚਾਹੁੰਦੇ ਹੋ ਦੇਖੋ ਰਾਜਪੁਰੇ ਦੇ ਇਲਾਕੇ ਦੇ ਵਿੱਚ ਕਾਫੀ ਚੋਰੀਆਂ ਵਧੀਆਂ ਜਾ ਰਹੀਆਂ ਕੀ ਕਹਿਣਾ ਚਾਹੋਗੇ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਮਾੜੀ ਗੱਲ ਹੈ ਜੀ ਇਹ ਹੋਣਾ ਨਹੀਂ ਚਾਹੀਦਾ ਇਦਾਂ ਜਿਹੜੀ ਇਹ ਚੋਰੀ ਹੋਈ ਹੈ ਬ ਜਸਪੁਰ ਟੌਕ ਦੇ ਬਿਲਕੁਲ ਕੋਲ ਹੈ ਹਾਂਜੀ ਹਾਂਜੀ ਇੱਥੇ ਨੂੰ ਸਾਡੇ ਐਮਐਲਏ ਸਾਹਿਬ ਵੀ ਲੰਘਦੇ ਆ ਸਾਰੇ ਲੰਘਦੇ ਆ ਹਾਂਜੀ ਹਾਂਜੀ ਇਹ ਬਹੁਤ ਮਾੜੀ ਗੱਲ ਇੱਥੇ ਨਹੀਂ ਹੈ ਜੇ ਕੰਪਨੀ ਹੋਣਾ ਚਾਹੀਦਾ ਗਰੀਬ ਬੰਦਾ ਇਹ 25-30000 ਦਾ 40000 ਦਾ ਨੁਕਸਾਨ ਹੋ ਗਿਆ ਇਹ ਕਦੋਂ ਪੂਰੇ ਕਰੇਗਾ ਜੀ ਹਾਂਜੀ ਹਾਂਜੀ ਕੀ ਕਹਿਣਾ ਚਾਹੋਗੇ ਆਪ ਦੇਖ ਰਹੇ ਚੋਰੀਆਂ ਕੀ ਕਹਿਣਾ ਚਾਹੀਦਾ ਅਸੀਂ ਤਾਂ ਹੁਣ ਇਹ ਵਾਰਦਾਤਾ ਜਿਹੜੀ ਹੈ ਨਾ ਇਹ ਤਕਰੀਬੇ ਹੁਣ ਦਿੱਲੀ ਦਾ ਹੀ ਕੰਮਕਾਰ ਹੋ ਗਿਆ ਹੈ ਅਸੀਂ ਰੋਜ਼ ਸੁਣਦੇ ਆਂ ਪਰ ਕਦੇ ਇਹ ਨਹੀਂ ਸੁਣਾਈ ਦਿਆ ਵੀ ਅੱਜ ਅਸੀਂ ਦੋ ਫੜੇ ਆਂ ਚਾਰ ਫੜੇ ਆਂ ਜਾਂ ਕੁਝ ਵੀ ਕਰਿਆ ਹੈ ਪੁਲਿਸ ਪ੍ਰਸ਼ਾਸਨ ਨੇ ਇਸ ਮਾਮਲੇ ਦੇ ਵਿੱਚ ਬਿਲਕੁਲ ਸ਼ੂਨ ਹੋ ਚੁੱਕਿਆ ਹੈ ਪਹਿਲੇ ਪੈਟਰੋਲਿੰਗ ਹੋਇਆ ਕਰਦੀ ਸੀ ਉਹ ਪੈਟਰੋਲਿੰਗ ਹੁਣ ਇਸ ਟਾਈਮ ਜਦ ਤੋਂ ਐਮਐਲਏ ਆਈਆਂ ਇਹ ਪੈਟਰੋਲਿੰਗ ਵੀ ਹੁਣ ਬੰਦ ਹੋ ਗਈ ਹੈ ਤੇ ਇੰਨੇ ਮਤਲਬ ਕਿ ਹੌਸਲੇ ਪਾਸ ਤਾਂ ਇਹਨਾਂ ਨੂੰ ਕੋਈ ਡਰ ਦਾਬ ਨਹੀਂ ਹੈ ਪੁਲਿਸ ਨੂੰ ਤਾਂ ਇਹਨਾਂ ਨੇ ਮਤਲਬ ਕਿ ਕੁਝ ਸਮਝਦਾ ਹੀ ਨਹੀਂ ਹੁਣ ਐ ਮਿਲਦੇ ਮਿਲਦੀ ਨਹੀਂ ਐ ਐਮਐਲਏ ਸਾਹਿਬ ਕੋਲ ਜਾਓ ਮਿਲਣ ਵਾਸਤੇ ਤਾਂ ਉਹ ਕਦੇ ਮਿਲਦੇ ਹੀ ਨਹੀਂ ਐ ਮਤਲਬ ਗਰੀਬ ਬੰਦੇ ਨੂੰ ਕਿਸੇ ਪਾਸੇ ਰਾਹ ਨਹੀਂ ਐ ਹੁਣ ਕਿਆ ਕਹਿ ਰਹੇ ਹੋ ਮੈਂ ਕਿ ਐਮਐਲਏ ਕੋਲ ਪਾਸ ਮਿਲਨੇ ਜਾਓ ਤਾਂ ਮੈਲੇ ਮਿਲਨੇਗੇ ਨਹੀਂ ਬਾਅਦ ਵਿੱਚ ਮੈਂ ਔਰ ਜੋ ਸਾਥ ਮੇ ਬੈਠੇ ਵਹੀ ਬਣ ਜਾਂਦੇ ਆਂ ਹਾਂ ਬਤਾਓ ਆਪ ਆਪਕੇ ਲਈ ਮੇਰੇ ਬਿਲੇ ਥੋੜੇ ਆਪਕੇ ਕੰਮ ਕੇ ਲਈ ਆਏਗੀ ਹਾਂਜੀ ਆਪ ਅਬ ਟੌਕੀ ਮੇ ਜਾਓ ਕਮੇਟੀ ਮੇ ਜਾਓ ਉਹ ਦੱਸ ਐਸੇ ਬੋਲਤੇ ਹਾਂਜੀ ਅੱਛਾ ਅੱਛਾ ਸੋ ਲਗਾਤਾਰ ਤੁਹਾਨੂੰ ਲਗਾਤਾਰ ਨਿਊਜ਼ 89 ਰਾਜਪੁਰਾ ਇਲਾਕੇ ਦੇ ਵਿੱਚ ਹੋ ਰਹੀ ਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਕਿੰਨੀ ਪਰੇਸ਼ਾਨੀਆਂ ਕਲ ਮਾਰਕੀਟ ਦੇ ਵਿੱਚ ਗਏ ਆ ਕਿ ਕਿੰਨਾ ਕੁ ਲੋਕ ਪਰੇਸ਼ਾਨ ਸੀਗੇ ਸੀਵਰੇਜ ਦੀ ਸਮੱਸਿਆ ਤੋਂ ਅਸੀਂ ਤਾਂ ਬਾਰ ਬਾਰ ਕਹਿੰਨੇ ਕਿ ਜਿੰਨੂ ਵੀ ਇਲਾਕੇ ਦੇ ਵਿੱਚ ਕੋਈ ਵੀ ਸਮੱਸਿਆ ਹੈ ਉਹ న్యూਸ 89 ਪੰਜਾਬ ਨੂੰ ਫੋਨ ਕਰਕੇ ਸੰਪਰਕ ਕਰ ਸਕਦਾ ਹੈ ਅਸੀਂ ਉਹਨਾਂ ਦੀ ਗੱਲ ਜਿਹੜੀ ਹੈ ਸਰਕਾਰ ਦੇ ਕੰਨਾਂ ਤੱਕ ਪਹੁੰਚਾਵਾਂਗੇ ਸੋ ਫਿਲਹਾਲ ਇਹ ਚੋਰੀਆਂ ਵਾਲੀ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਚੋਰੀਆਂ ਦੇ ਵਿੱਚ ਵਾਧਾ ਹੁੰਦਾ ਚਲਾ ਜਾ ਰਿਹਾ ਚੋਰੀ ਘਟਣ ਦਾ ਨਾਂ ਨਹੀਂ ਲੈ ਰਹੀ ਹੈ ਇਹਦੇ ਪਿੱਛੇ ਕੀ ਕਹਿ ਸਕਦੇ ਆ ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਤੇ న్యూਸ 89 ਪੰਜਾਬ ਦੀ ਹਰ ਇੱਕ ਖਬਰ ਨੂੰ ਲਾਈਕ ਤੇ ਸ਼ੇਅਰ ਜਰੂਰ ਤੇ ਉੱਪਰ ਪੇਜ ਦੇ ਲਾਈਕ ਵਾਲੇ ਬਟਨ ਨੂੰ ਜਰੂਰ ਦਬੋ ਤਾਂ ਕਿ ਹਰ ਇੱਕ ਨੋਟੀਫਿਕੇਸ਼ਨ ਤੁਹਾਨੂੰ ਆ ਸਕੇ ਫਿਲਹਾਲ ਇਹ ਚੋਰੀਆਂ ਕਦ ਰੁਕਣਗੀਆਂ ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ ਕੈਮਰਾਮੈਨ ਮੁਹਿੱਦ ਦੇ ਨਾਲ ਸੰਦੀਪ ਚੌਧਰੀ ਨਿਊਜ਼ 89 ਪੰਜਾਬ news 89 punjab har khabar jisda hove asar